ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਆਪ ਜੀ ਨੂੰ ਇਸ ਵੀਡੀਓ ਰਾਹੀਂ ਉਸ ਪਾਵਨ ਸਥਾਨ ਦੇ ਦਰਸ਼ਨ ਕਰਵਾਉਣ ਜਾ ਰਿਹਾ ਜਿਸ ਬਾਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤਾ ਸੀ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸੋ ਆਪ ਹੁਣ ਬਾਹਰੋਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਸੋ ਗੁਰਦੁਆਰਾ ਸਾਹਿਬ ਜੀ ਦੇ ਮੁੱਖ ਗੇਟ ਤੋਂ ਐਂਟਰ ਹੋਣ ਤੋਂ ਬਾਅਦ ਫਿਰ ਆਪਾਂ ਨੇ ਜਾ ਕੇ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਉਣੇ ਨੇ। ਇਸ ਅਸਥਾਨ ਤੇ ਹੱਥ ਸੁੱਚੇ ਕਰਕੇ 2 ਕੁ ਮਿੰਟ ਪੈਦਲ ਤੁਰਨ ਤੋਂ ਬਾਅਦ ਸਾਹਮਣੇ ਆਪ ਜੀ ਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਹੋਣਗੇ। ਦਰਸ਼ਨ ਕਰ ਰਹੇ ਹੋ ਗੁਰੂ ਕੇ ਨਿਸ਼ਾਨਾਂ ਦੇ। ਸੋ ਆਓ ਇਸ ਅਸਥਾਨ ਦੇ ਇਤਿਹਾਸ ਬਾਰੇ ਜਾਣਨ ਦਾ ਯਤਨ ਕਰੀਏ। ਇਸ ਅਸਥਾਨ ਬਾਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਰਮਾਇਆ ਸੀ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਐਸੀਆਂ ਅਜ਼ਮਤਾਂ, ਐਸੀਆਂ ਬਖਸ਼ਿਸ਼ਾਂ ਭਰਿਆ ਇਹ ਅਸਥਾਨ ਹੈ। ਇਸ ਅਸਥਾਨ ਤੇ ਜਦੋਂ ਇੱਥੋਂ ਦਾ ਜਿਹੜਾ ਬਾਦਸ਼ਾਹ ਸੀ ਉਹ ਸੀ ਔਰੰਗਜ਼ੇਬ, ਤੇ ਔਰੰਗਜ਼ੇਬ ਨੇ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੋਂ ਦਿੱਲੀ ਸੱਦਿਆ। ਜਿਸ ਅਸਥਾਨ ਤੇ ਅਸੀਂ ਹੁਣ ਦਰਸ਼ਨ ਕਰ ਰਹੇ ਹਾਂ, ਇਸ ਅਸਥਾਨ ਤੇ ਅਸਲ ਵਿੱਚ ਉਸ ਵਕਤ ਰਾਜਾ ਜੈ ਸਿੰਘ ਦਾ ਬੰਗਲਾ ਸੀ। ਜਿਸ ਸਮੇਂ ਮਹਾਰਾਜ ਜੀ ਨੂੰ ਆਪਣੇ ਘਰ, ਆਪਣੇ ਇਸ ਬੰਗਲੇ ਵਿੱਚ ਠਹਿਰਾਇਆ, ਇਸ ਅਸਥਾਨ ਤੇ ਮਹਾਰਾਜ ਜੀ ਨਾਲ ਕਈ ਤਰ੍ਹਾਂ ਦੀਆਂ ਵਿਚਾਰਾਂ, ਚਰਚਾਵਾਂ ਉਸ ਰਾਜਾ ਜੈ ਸਿੰਘ ਨੇ ਕੀਤੀਆਂ ਅਤੇ ਮਹਾਰਾਜ ਜੀ ਦੀ ਪਰਖ ਵਾਸਤੇ ਸ਼ਾਇਦ ਉਸ ਨੂੰ ਔਰੰਗਜ਼ੇਬ ਨੇ ਕਿਹਾ ਹੋਵੇਗਾ ਕਿ ਇਸ ਛੋਟੀ ਉਮਰ ਦੇ ਗੁਰੂ ਦੇ ਤੂੰ ਪਰਖ ਲੈਣੀ ਹੈ, ਜਿਨ੍ਹਾਂ ਵਿੱਚ ਉਹਨਾਂ ਨੇ ਆਪ ਨੂੰ ਗੋਲੀਆਂ ਵਾਲੇ, ਗੋਲੀ ਤੋਂ ਭਾਵ ਨੌਕਰਾਣੀਆਂ ਵਾਲੇ ਕੱਪੜੇ ਪਵਾ ਕੇ ਗੋਲੀਆਂ ਦੇ ਵਿੱਚ ਬਿਠਾ ਦਿੱਤਾ ਅਤੇ ਸਤਿਗੁਰੂ ਮਹਾਰਾਜ ਜੀ ਅੱਗੇ ਇਹ ਬੁਝਾਰਤ ਪਾਈ ਕਿ ਤੁਸੀਂ ਇਹਨਾਂ ਵਿੱਚੋਂ ਰਾਣੀ ਨੂੰ ਪਛਾਣੋ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਜਦੋਂ ਉਹਨਾਂ ਗੋਲੀਆਂ ਦੇ ਕੋਲ ਗਏ ਤੇ ਕਹਿਣ ਲੱਗੇ, ਇਹ ਵੀ ਰਾਣੀ ਨਹੀਂ, ਇਹ ਵੀ ਰਾਣੀ ਨਹੀਂ। ਤੇ ਜਦੋਂ ਅਸਲ ਰਾਣੀ ਕੋਲ ਗਏ ਤੇ ਜਾ ਕੇ ਕਹਿਣ ਲੱਗੇ, ਜੇ ਤੂੰ ਚੰਗੇ ਕੰਮ ਨਾ ਕੀਤੇ ਤਾਂ ਹੋ ਸਕਦਾ ਅਗਲਾ ਜਿਹੜਾ ਜਨਮ ਹੈ ਤੈਨੂੰ ਗੋਲੀਆਂ ਵਾਲਾ ਮਿਲੇ। ਜਿਸ ਸਥਾਨ ਦੇ ਹੁਣ ਆਪ ਜੀ ਦਰਸ਼ਨ ਕਰ ਰਹੇ ਹੋ, ਅਸਲ ਵਿੱਚ ਇਹ ਚੁਬੱਚਾ ਵੀ ਸਾਨੂੰ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਯਾਦ ਦਿਵਾਉਂਦਾ ਹੈ। ਜਦੋਂ ਦਿੱਲੀ ਦੀ ਧਰਤੀ ਤੇ ਚੇਚਕ ਦੀ ਬਹੁਤ ਵੱਡੀ ਬਿਮਾਰੀ ਫੈਲੀ ਹੋਈ ਸੀ, ਧੜਾ ਧੜ ਇੱਥੇ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਸਨ। ਉਸ ਸਮੇਂ ਬੜੇ ਦੁਖੀ ਹੋਏ ਲੋਕ ਇਸ ਅਸਥਾਨ ਤੇ ਆਏ ਤੇ ਆ ਕੇ ਮਹਾਰਾਜ ਬਾਲਾ ਪ੍ਰੀਤਮ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨ ਲੱਗੇ, ਸਤਿਗੁਰ ਜੀ, ਸਾਨੂੰ ਇਸ ਬਿਮਾਰੀ ਤੋਂ ਨਿਜਾਤ ਦਿਵਾਓ। ਤਾਂ ਇਸ ਅਸਥਾਨ ਤੇ ਇੱਕ ਚੁਬੱਚੇ ਵਿੱਚ ਆਪਣੇ ਚਰਨ ਪਾਏ। ਜਦੋਂ ਜਿੱਥੋਂ ਦਾ ਜਿਹੜਾ ਜਲ ਸੀ, ਜਿਸ ਨੂੰ ਵੀ ਛਕਾਇਆ ਜਾਂਦਾ, ਉਹ ਤੰਦਰੁਸਤ ਹੋ ਜਾਂਦਾ, ਉਹਦੇ ਰੋਗ ਕੱਟੇ ਜਾਂਦੇ। ਉਸ ਦਿਨ ਤੋਂ ਇਸ ਅਸਥਾਨ ਨਾਲ ਇਹ ਬਰਕਤ ਜੁੜ ਗਈ ਕਿ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸੋ ਦੁਖ ਜਾਏ। ਆਪ ਜੀ ਦੇ ਗਿਆਤ ਲਈ ਇੱਕ ਇਤਿਹਾਸਕ ਗੱਲ ਮੈਂ ਆਪ ਜੀ ਨੂੰ ਹੋਰ ਦੱਸਣਾ ਚਾਹੁੰਦਾ ਕਿ ਇਹ ਉਹੀ ਅਸਥਾਨ ਹੈ ਜਿੱਥੇ ਦਿੱਲੀ ਦਾ ਬਾਦਸ਼ਾਹ, ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਅੱਧੀ ਘੜੀ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨਾਂ ਦੀ ਇੱਛਾ ਨੂੰ ਲੈ ਕੇ ਬਾਹਰ ਖੜ੍ਹਾ ਰਿਹਾ, ਪਰ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਦਰਸ਼ਨ ਨਹੀਂ ਦਿੱਤੇ। ਉਸ ਦਾ ਕਾਰਨ ਇਹ ਸੀ, ਉਹਨਾਂ ਨੇ ਆਪਣੇ ਪਿਤਾ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਨੂੰ ਇਹ ਬਚਨ ਕੀਤਾ ਹੋਇਆ ਸੀ ਕਿ ਨਹਿ ਮਲੇਛ ਕੋ ਦਰਸ਼ਨ ਦੇਹੈ। ਸੋ ਉਹਨਾਂ ਨੇ ਉਸ ਬਚਨ ਤੇ ਪਹਿਰਾ ਦਿੰਦਿਆਂ ਦਿੱਲੀ ਦੇ ਬਾਦਸ਼ਾਹ ਨੂੰ ਇਸ ਗੱਲ ਦਾ ਸਬੂਤ ਦਿੱਤਾ ਵੀ ਉਹ ਨਿਰਭਉ ਹਨ ਤੇ ਉਹਨਾਂ ਨੇ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦਿੱਤੇ ਤੇ ਆਪਣੇ ਪਿਤਾ ਜੀ ਦੀ ਇਹ ਗੱਲ ਤੇ ਬਚਨ ਚੜ੍ਹਾਏ, ਨਹਿ ਮਲੇਛ ਕੋ ਦਰਸ਼ਨ ਦੇਹੈ। ਸੋ ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਜੀ ਦੇ। ਸੋ ਹੁਣ ਆਪ ਦਰਸ਼ਨ ਕਰ ਰਹੇ ਹੋ ਗੁਰੂ ਕੇ ਲੰਗਰਾਂ ਦੇ। ਸੋ ਬੜੇ ਸੋਹਣੇ ਤਰੀਕੇ ਦੇ ਨਾਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਕੇ ਲੰਗਰਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਹੈ ਤੇ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਤੇ ਦਿੱਲੀ ਦੀਆਂ ਲੋਕਲ ਸੰਗਤਾਂ ਇਸ ਅਸਥਾਨ ਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀਆਂ ਵਡਿਆਈਆਂ ਨੂੰ ਯਾਦ ਕਰਦੇ ਹੋਇਆਂ ਗੁਰੂ ਕੇ ਲੰਗਰ ਛਕਦੇ ਨੇ। ਸੋ ਹੁਣ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਦੂਜਾ ਪਾਸਾ ਹੈ ਜਿੱਥੋਂ ਗੁਰਦੁਆਰਾ ਸਾਹਿਬ ਬੰਗਲਾ ਸਾਹਿਬ ਜੀ ਨੂੰ ਦੂਜਾ ਗੇਟ ਆਂਦਾ ਹੈ ਤੇ ਆਪ ਜੀ ਨੇ ਹੁਣੇ ਕੁਝ ਚਿਰ ਪਹਿਲਾਂ ਦਰਸ਼ਨ ਕੀਤੇ ਨੇ ਬਾਬਾ ਬਘੇਲ ਸਿੰਘ ਮਿਊਜ਼ੀਅਮ ਦੇ। ਸੋ ਮੈਂ ਆਪ ਜੀ ਨੂੰ ਇਸ ਅਸਥਾਨ ਦੇ ਵੀ ਦਰਸ਼ਨ ਕਰਾਉਣਾ ਚਾਹੁੰਦਾ ਸੀ। ਸਿੱਖ ਇਤਿਹਾਸ ਦੀਆਂ ਬਹੁਮੁੱਲੀਆਂ ਤਸਵੀਰਾਂ ਜਾਂ ਜਾਣਕਾਰੀਆਂ ਇਸ ਮਿਊਜ਼ੀਅਮ ਦੇ ਅੰਦਰ ਪਈਆਂ ਨੇ, ਪਰ ਕੁਝ ਕੁ ਕੰਸਟਰਕਸ਼ਨ ਦਾ ਕੰਮ ਚੱਲਦੇ ਹੋਣ ਦੇ ਕਾਰਨ ਇਹ ਸਥਾਨ ਕੁਝ ਕੁ ਸਮੇਂ ਲਈ ਟੈਂਪਰੇਰੀ ਬੰਦ ਕੀਤਾ ਗਿਆ ਸੀ, ਸੋ ਦਰਸ਼ਨ ਨਹੀਂ ਹੋ ਸਕੇ। ਸੋ ਕੋਸ਼ਿਸ਼ ਕਰਾਂਗੇ ਦਰਸ਼ਨ ਕਰਾਉਣ ਦੀ। ਵਾਹਿਗੁਰੂ ਜੀ।